ਡੀਜ਼ਲ ਪੰਪ ਜਿਹੜਾ ਮਿੱਤਰੋ ਜਮਾ ਨਵਾਂ ਲੱਗਿਆ ਵਾ ਟਰੈਕਟਰ ਦੇ।
ਪਾਵਰ ਸਟੀਅਰਿੰਗ ਜੀ, ਸੁੱਕੀਆਂ ਬ੍ਰੇਕਾਂ।
ਸੁੱਕੀਆਂ ਬ੍ਰੇਕਾਂ ਨੇ, ਪਾਵਰ ਸਟੀਅਰਿੰਗ। ਬਾਈ ਨੇ ਪੂਰੇ ਸ਼ੌਂਕ ਨਾਲ ਤਿਆਰ ਕਰਾਇਆ ਟਰੈਕਟਰ। ਤੇ ਸਟਾਰਟਿੰਗ ਦੇਖੋ ਟਰੈਕਟਰ ਦੀ। ਲਾ ਲਓ ਜੀ, ਇਹ ਟਾਇਰ ਆਪਣੇ ਹੋਰ ਪਾਉਣੇ ਹੁੰਦੇ, ਇਹ ਚ ਗੁੱਡੀਅਰ ਵਗੈਰਾ ਦੇ ਤਾਂ ਸਸਤੇ ਪੈਂਦੇ ਹਨਾ।
ਇਹ ਆਪਣੇ ਪੈਣੇ ਜੀ 1.25 ਲੱਖ ਦੇ, ਉਹ ਆਪਣੇ ਪੈਂਦੇ 70,000।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ ਜੀ। ਤੇ ਅੱਜ ਮਿੱਤਰੋ ਤੁਹਾਡੇ ਵਾਸਤੇ ਲੈ ਕੇ ਆਏ ਆ ਇੱਕ ਵੱਖਰੀ ਜੀ ਵੀਡੀਓ। ਤੇ ਪਿੱਛੇ ਖੜਾ ਟਰੈਕਟਰ ਤੁਸੀਂ ਦੇਖ ਸਕਦੇ ਹੋ ਮਿੱਤਰੋ, ਇਹ HMT 911। ਤੇ ਕਈ ਵਾਰੀ ਕਿਸੇ ਵੀਰ ਨੇ ਬਾਹਰ ਬੈਠੇ ਨੇ ਹਨਾ, ਤਿਆਰ ਕਰਾਉਣਾ ਹੁੰਦਾ, ਤਾਂ ਉਹਦੇ ਵਾਸਤੇ ਇੱਕ ਖੁਸ਼ੀ ਦੀ ਖਬਰ ਆ, ਕਿਉਂਕਿ ਉਹਨੂੰ ਤਿਆਰ ਹੋਇਆ ਵਾ ਪੂਰੀ ਤਸੱਲੀ ਨਾਲ, ਇੱਕ ਨੰਬਰ ਦਾ ਕੰਮ ਹੋਇਆ ਵਾ, ਟਰੈਕਟਰ ਮਿਲ ਜੂਗਾ। ਐ ਮੰਨ ਕੇ ਚੱਲੋ ਜੇ ਬਾਹਰਲੇ ਵੀਰ ਨੇ ਉੱਧਰ ਬੁਲਾਉਣਾ ਜਾਂ ਇੱਧਰ ਕਿਸੇ ਵੀਰ ਦਾ ਸ਼ੌਂਕ ਹੁੰਦਾ ਵੀ HMT 911 ਮੈਂ ਤਿਆਰ ਕਰਾਉਣਾ, ਤਾਂ ਉਹਦੇ ਵਾਸਤੇ ਮਿੱਤਰੋ ਵੱਡਾ ਆਫਰ ਲੈ ਕੇ ਆਏ ਆ। ਇਹ 911 ਵਿਕਾਊ ਆ ਜੀ, ਫੁੱਲ ਮੋਡੀਫਾਈ ਆ ਤੇ ਸਾਰਾ ਕੰਮ ਪੂਰਾ ਤਸੱਲੀ ਬਖਸ਼ ਹੋਇਆ ਵਾ। ਤੇ ਸਾਰੀ ਜਾਣਕਾਰੀ ਬਾਈ ਸੁਪਿੰਦਰ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਸੁਪਿੰਦਰ, ਸਵਾਗਤ ਆ ਆਪਣੇ ਪੇਜ ਤੇ। ਤੇ ਇਹ HMT ਫਿਰ ਵਿਕਾਊ ਕਰਤਾ ਹੈ ਸੁਪਿੰਦਰ। ਤੇ ਸੁਪਿੰਦਰ ਨੇ ਕਰਾਇਆ ਮਿੱਤਰੋ, ਪੂਰੀ ਰੀਝ ਨਾਲ ਤਿਆਰ ਆ। ਤੇ ਪਹਿਲਾਂ ਸੀਗੀ ਰੱਖਣ ਦੀ ਸਲਾਹ, ਤੇ ਹੁਣ ਸੁਪਿੰਦਰ ਕਹਿੰਦਾ ਵੀ ਆਪਾਂ ਦੇ ਦਾਂਗੇ ਜੇ ਕੋਈ ਵੀਰ ਕਹਿੰਦਾ ਹਨਾ। ਤੇ ਕੀ ਕੀ ਪਾਤਾ ਫਿਰ ਇਹਦੇ ਵਿੱਚ? ਜਿਵੇਂ ਹੁਣ ਆਪਰੇਸ਼ਨ ਦੀ ਗੱਲ ਕਰੀਏ ਤਾਂ ਆਪਾਂ ਇੰਨਾ ਕੁ ਕਰਾਂਗੇ ਮਿੱਤਰੋ ਵੀ ਬੰਪਰ ਤੋਂ ਵੜ ਜਾਂਗੇ ਤੇ PTO ਤੋਂ ਨਿਕਲਾਂਗੇ ਹਨਾ ਸੁਪਿੰਦਰ। ਤੇ ਬੰਪਰ ਫਿਰ ਕਿਵੇਂ ਪੂਰਾ ਹੈਵੀ ਬਣਵਾ ਲਿਆ ਹੈ?
ਪੂਰਾ ਹੈਵੀ ਕ੍ਰੋਮ ਵਾਲਾ ਬੰਪਰ ਆ, ਲਾਈਟਿੰਗ ਵਾਲਾ ਜਿਹੜਾ ਅੱਜ ਕੱਲ੍ਹ ਚੱਲਦਾ ਗਾ।
ਠੀਕ ਹੈ।
ਤੇ ਆਹ ਲਾਈਟਾਂ ਤੁਹਾਡੇ ਸਾਹਮਣੇ ਨੇ।
ਠੀਕ ਹੈ। ਬਾਕੀ ਲਾਈਟਾਂ ਵੀ ਵਧੀਆ ਕੰਪਨੀ ਦੀਆਂ ਲਾਈਟਾਂ ਨੇ ਮਿੱਤਰੋ, ਕੋਈ ਇਹ ਨਹੀਂ ਹੈਗਾ ਵੀ ਚਾਈਨਾ ਜੀ ਵਾਲੀਆਂ ਲਾਤੀਆਂ। ਵੱਡੀਆਂ ਜਿਹੀਆਂ ਮੰਨ ਕੇ ਚਲੋ ਵੀ ਥਾਰਾਂ ਥੂਰਾਂ ਤੇ ਲੱਗਦੀਆਂ ਹਨਾ, ਉਹ ਲਾਈਟਾਂ ਲੱਗੀਆਂ ਹੋਈਆਂ ਨੇ। ਤੇ ਮਾਡਲ ਕਿੰਨਾ ਟਰੈਕਟਰ ਦਾ ਇਹ?
ਮਾਡਲ ਇਹ 93 ਜਾਂ 94 ਆ।
93, 94 ਮਾਡਲ ਆ ਮਿੱਤਰੋ ਟਰੈਕਟਰ, ਤੇ ਪਾਵਰ ਸਟੀਅਰਿੰਗ ਦੇ ਵਿੱਚ ਆ।
ਪਾਵਰ ਸਟੀਅਰਿੰਗ ਜੀ, ਸੁੱਕੀਆਂ ਬ੍ਰੇਕਾਂ।
ਸੁੱਕੀਆਂ ਬ੍ਰੇਕਾਂ ਨੇ, ਪਾਵਰ ਸਟੀਅਰਿੰਗ ਆ। ਤੇ ਇਹ ਗੱਲ ਐ ਆ 911 ਦੀ ਹਨਾ ਸੁਪਿੰਦਰ, ਜਦੋਂ ਕਹਿੰਦੇ ਕੋਈ ਕੰਪਨੀ ਕੋਈ ਸੰਦ ਬਣਾਉਂਦੀ ਆ ਤੇ ਉਹਨਾਂ ਨੂੰ ਐ ਹੁੰਦਾ ਜਿਵੇਂ ਹੈਪੀ ਸੀਡਰ, ਸੁਪਰ ਸੀਡਰ ਆ ਗਏ ਹਨਾ, ਵੀ ਵੱਡਾ ਟਰੈਕਟਰ ਹੀ ਖਿੱਚੂ।
ਵੱਡਾ ਹੀ ਵੱਡਾ।
ਤੇ ਇਹ ਉਧਰੋਂ ਕਹਿੰਦੇ ਸਿਵਿਆਂ ਚ ਉੱਠ ਕੇ ਕਹਿ ਜਾਂਦਾ ਵੀ ਹਮ ਜਿੰਦਾ ਹੈ ਹਨਾ।
3 ਸਪੀਡ ਦੀ ਲੋੜ।
ਹਰੇਕ ਚੀਜ਼ ਜਿਵੇਂ ਕਹਿ ਦਈਏ ਕੰਪਨੀ ਬਣਾ ਕੇ ਬਣਾਉਂਦੀ ਆ ਵੱਡੇ ਟਰੈਕਟਰਾਂ ਵਾਸਤੇ, ਤੇ ਇਹ ਛੱਡਦਾ ਕਿਸੇ ਚੀਜ਼ ਨੂੰ ਨਹੀਂ।
ਕਿਸੇ ਚੀਜ਼ ਨੂੰ ਛੱਡਦਾ।
ਜਿਵੇਂ ਕਹਿ ਦਈਏ 2002 ਚ ਇਹ ਹੋ ਗਏ ਸੀ ਬੰਦ।
ਬੰਦ।
2002 ਤੋਂ ਬਾਅਦ 23 ਚੱਲ ਪਿਆ, 20 ਸਾਲਾਂ ਤੋਂ ਵੀ ਗਾਹ ਪਾ ਰੱਖਿਆ ਟਰੈਕਟਰ ਨੇ ਪੂਰਾ।
ਜੇ ਆਪਾਂ ਵੀਰੇ ਫੁੱਲ ਮੋਡੀਫਾਈ ਕਰਾਉਣਾ, 4x4 ਨਾਲੋਂ ਮਹਿੰਗਾ ਪੈਂਦਾ।
ਸਹੀ ਗੱਲ ਹੈ।
ਜੇ ਆਪਾਂ ਕੱਲੀ ਕੱਲੀ ਚੀਜ਼ ਕੰਮ ਵੀ ਸਾਰੇ ਦਿੰਦਾ।
ਤੇ ਕੰਮ ਵੀ ਸਾਰੇ ਦਿੰਦਾ। ਚਾਹੇ ਕੰਬਾਈਨ ਤੇ ਚੜਾ ਲਓ, ਚਾਹੇ ਤੂੜੀ ਵਾਲੀ ਪਾ ਲਓ, ਚਾਹੇ ਸੁਪਰ ਸੀਡਰ, ਜੋ ਮਰਜ਼ੀ ਪਾ ਲਓ।
ਆਪਣਾ ਮਗਰਲਾ ਸੰਦ ਵਧੀਆ ਹੋਣਾ ਚਾਹੀਦਾ, ਜਿਹੜੀ ਪਾਉਣੀ ਆ ਰੀਪਰ ਪਾਉਣਾਗਾ।
ਠੀਕ ਹੈ।
ਨਹੀਂ ਤਾਂ ਉਹਦੇ ਵੀ ਗਰਾਰੀਆਂ ਗਰੂਰੀਆਂ ਭੰਨ ਦਿੰਦਾ।
ਠੀਕ ਹੈ। ਤੇ ਜਿਹੜੇ ਟਾਇਰ ਟੂਰ ਆ, ਜ਼ਿਆਦਾਤਰ ਆਪਾਂ ਇਹ ਦੇਖਦੇ ਆ ਵੀ ਇਹ ਵਿਦਆਊਟ ਕੰਪਨੀ ਅਗਲਾ ਪਾ ਦਿੰਦਾ ਟਾਇਰ।
ਨਹੀਂ, ਇਹ ਵੀ ਆਪਾਂ ਓਰੀਜਨਲ MRF।
ਠੀਕ ਹੈ। MRF ਦੇ ਟਾਇਰ ਆ ਮਿੱਤਰੋ 10 16 ਦੇ।
10 16 ਦੇ।
10 16 ਦੇ MRF ਦੇ ਟਾਇਰ ਆ ਤੇ ਪਿਛਲੇ ਟਾਇਰ ਆ ਜਿਹੜੇ BKT ਦੇ ਆ।
BKT ਦੇ 16 9 30 ਵਾਲੇ ਟਾਇਰ।
16 9 30 ਦੇ ਮਿੱਤਰੋ ਪਿਛਲੇ ਟਾਇਰ ਆ ਤੇ ਮੂਹਰਲੇ MRF ਦੇ ਟਾਇਰ ਆ। ਤੇ ਇੱਥੋਂ ਐ ਲਾ ਲਓ ਜੀ, ਇਹ ਟਾਇਰ ਆਪਣੇ ਹੋਰ ਪਾਉਣੇ ਹੁੰਦੇ ਇਹ ਚ ਗੁੱਡੀਅਰ ਵਗੈਰਾ ਦੇ ਤਾਂ ਸਸਤੇ ਪੈਂਦੇ ਹਨਾ?
ਇਹ ਆਪਣੇ ਪੈਣੇ ਜੀ 1.25 ਲੱਖ ਦੇ, ਉਹ ਆਪਣੇ ਪੈਂਦੇ 70,000 ਦੇ।
ਠੀਕ ਹੈ, ਤੇ ਜਿਵੇਂ ਕਹਿ ਦਈਏ 30,000 ਰੁਪਿਆ ਜੇ ਕਿਸੇ ਗੱਲ ਨੂੰ ਹੀ ਵੱਧ ਆ, ਤੇ BKT brand ਆ ਟਾਇਰਾਂ ਦੇ ਮਾਮਲੇ ਦੇ ਵਿੱਚ ਪਹਿਲੇ ਨੰਬਰ ਤੇ।
ਬ੍ਰਾਂਡ ਹੀ।
ਤੇ ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ?
ਇੰਜਨ ਗੇਅਰ ਦਾ ਫੁੱਲ ਵਧੀਆ ਜੀ। ਪਹਿਲਾਂ ਵੀ ਜਿਹੜੇ ਬੰਦੇ ਤੋਂ ਆਪਾਂ ਲਿਆ ਹੈਗਾ, ਉਹਨਾਂ ਦਾ ਵੀ ਫੁੱਲ ਕੰਮ ਹੋਇਆ ਸੀਗਾ, ਤੇ ਜਿਹੜੀ ਕੱਚ ਆ ਉਹ ਆਪਾਂ ਕੱਢਤੀ ਸੀ।
ਠੀਕ ਹੈ। ਠੀਕ ਹੈ। ਠੀਕ ਹੈ।
ਤੁਸੀਂ ਐਂ ਦੇਖ ਲਓ ਕਿ ਉਰੇ ਖੜਾ ਹੈਗਾ, ਜੇ ਥੱਲੋਂ ਕੋਈ ਤੌਂਕਾ ਡਿੱਗ ਜੇ, ਵੈਸੇ 911 ਨੂੰ ਆਦਤ ਹੁੰਦੀ ਹੈ ਲੀਕ ਦੀ, ਜੇ ਕਿਤੋਂ ਵੀ ਲੀਕ ਹੋ ਜੇ।
ਜਿਵੇਂ ਕਹਿ ਦਈਏ, ਠੀਕ ਹੈ। ਠੀਕ ਹੈ, ਜਮਾ ਪੂਰੀ ਤਸੱਲੀ ਆ।
ਪੂਰੀ ਤਸੱਲੀ,
ਜਿਵੇਂ ਕਹਿ ਦਈਏ ਜਮਾ ਇੰਜਨ ਦਾ ਜੇ ਮਾੜੀ ਮੋਟੀ ਕਸਰ ਰਹਿੰਦੀ ਸੀ ਤਾਂ ਉਹ ਕੱਢਤੀ।
ਜਮਾ ਹੀ ਜਮਾ।
ਤੇ ਰੰਗ ਪੇਂਟ ਕਿਹੜਾ ਹੋਇਆ ਵਾ ਇਹਦੇ ਤੇ ਸਾਰਾ?
ਰੰਗ ਪੇਂਟ 'ਚ 2K ਹੋਇਆ ਹੋਇਆ ਜੀ, 2K ਤੋਂ ਵੀ ਤਾਹਾਂ ਵਾਲਾ ਹੋਇਆ ਹੋਊ, ਥੱਲੇ ਵਾਲਾ ਤਾਂ ਆਪਾਂ ਕਹਿ ਨਹੀਂ ਸਕਦੇ।
ਠੀਕ ਹੈ। ਠੀਕ ਹੈ। ਬਾਕੀ ਮਿੱਤਰੋ 2K ਦਾ ਰੰਗ ਪੇਂਟ ਆ, ਰੰਗ ਪੇਂਟ ਦੇਖ ਹੀ ਸਕਦੇ ਹੋ ਤੁਸੀਂ, ਚਮਕ ਰੰਗ ਦੀ ਹਨਾ।
ਤੁਸੀਂ ਸ਼ੋਅ ਚੱਕ ਕੇ ਦੇਖੋ, ਸਾਹ ਵਾਲਾ ਵੀ ਆਪਾਂ ਸੁੱਕਾ ਲਾਇਆ ਸਾਰਾ ਕੁਝ,
ਠੀਕ ਹੈ। ਠੀਕ ਹੈ, ਸਾਲਾ ਏਅਰ ਕਲੀਨਰ ਵੀ ਸੁੱਕਾ ਤੇ ਬਾਕੀ ਜਿਵੇਂ ਮੈਨੂੰ ਲੱਗਦਾ ਰੇਡੀਏਟਰ ਵੀ ਜਮਾ ਨਵੀਂ ਆ ਹਨਾ।
ਜੌਨ ਡੀਅਰ ਲੱਗਿਆ ਹੋਇਆ A to Z, ਰੇਡੀਏਟਰ ਜਮਾ ਨਵਾਂ।
ਬਾਕੀ ਜਿੰਨੀ ਚੀਜ਼ ਚੇਂਜ ਹੁੰਦੀ ਸੀ ਸਾਰੀ ਲਗਭਗ ਨਵੀਂ ਹੀ ਲੱਗੀ ਪਈ ਆ ਟਰੈਕਟਰ ਦੇ। ਤੇ ਆਹ ਚੀਜ਼ਾਂ ਤੋਂ ਦੇਖ ਸਕਦੇ ਹੋ ਮਿੱਤਰੋ, ਕਿਸੇ ਪਾਸੇ ਕੋਈ ਲੀਕ ਸ਼ੇਕ ਨਹੀਂ। ਤੇ ਰੰਗ ਜਿਵੇਂ ਕਹਿੰਦੀ ਇੰਜਣ ਤੇ ਵੀ ਪੂਰਾ ਟੌਪ ਦਾ ਹੋਇਆ ਵਾ। ਤੇ ਇਹ ਸੋ ਦੂਜੇ ਲੋਟ ਕਰਤੀ ਅਰਜਨ ਵਾਂਗੂ ਚੱਕਦੀ ਹੈ, ਅਰਜਨ ਵਾਂਗੂ ਮਿੱਤਰੋ ਸੋ ਚੱਕੀ ਜਾਂਦੀ ਆ।
ਹਾਂਜੀ ਹਾਂਜੀ।
ਲੈ ਇਹਦਾ ਹੁਣ ਲਾਤਾ ਟਾਪਾ ਹਨਾ, ਤੇ ਪਲੇਟਫਾਰਮ ਵੀ ਲਾਤਾ। ਜਿਵੇਂ ਅੱਜ ਦੀ ਘੜੀ ਜਿਵੇਂ ਕਹਿੰਦੀ ਟਾਈਮ ਆ ਹਨਾ, ਪਲੇਟਫਾਰਮ ਹਰੇਕ ਟਰੈਕਟਰ ਦੇ ਬੰਦਾ ਜਦੋਂ ਮੋਡੀਫਾਈ ਕਰਾਉਂਦਾ ਤੇ ਪਹਿਲਾਂ ਇਹ ਕਹਿੰਦਾ ਵੀ ਪਲੇਟਫਾਰਮ ਲੱਗਿਆ ਹੀ ਹੋਵੇ ਹਨਾ।
ਪਲੇਟਫਾਰਮ ਦੇ ਦੋ ਫਾਇਦੇ ਆ ਬਾਈ, ਇੱਕ ਤਾਂ ਸੋਹਣਾ ਵੀ ਲੱਗਦਾ, ਇੱਕ ਅੱਜ ਦੇ ਟਾਈਮ 'ਚ ਬੰਦਾ ਇਕੱਲਾ ਹੁੰਦਾ, ਰੋਟੀ ਪਾਣੀ ਸਾਰਾ ਕੁਛ ਅੱਗੇ ਮਗਰਾਟਾਂ 'ਚ ਧਰਦੇ ਸੀ, ਹੁਣ ਇਹ ਤੇ ਟਿਕ ਜਾਂਦਾ।
ਸਹੀ ਗੱਲ ਆ। ਠੀਕ ਹੈ, ਇੱਥੇ ਹੀ ਟਿਕ ਜਾਂਦਾ।
ਹਾਂ
ਤੇ ਆ ਬੈਟਰੀ ਬਾਕਸ ਆ, ਜਿਵੇਂ ਮਤਲਬ ਪਹਿਲਾਂ ਵੀ ਇਹਦੇ ਥੱਲੇ ਆਉਂਦਾ ਸੀ ਪਲੇਟਫਾਰਮ ਦੇ।
ਹਾਂ, ਪਰ ਆਪਾਂ ਲੋਕ ਲੂਕ ਲੱਗਦਾ ਕਰਤਾ A to Z।
ਠੀਕ ਹੈ, ਲੌਕ ਲੱਗਦਾ ਕਰਤਾ ਜਮਾ ਜਿੰਦੇ ਅੰਦਰ ਕਰਤੀ ਵੀ ਬੈਟਰੀ ਨੂੰ ਵੀ ਓਕੇ ਕਰਦਾ ਕੰਮ ਹਨਾ।
ਹਾਂ, ਹੁਣ ਜਿਵੇਂ ਲੋਕ ਜਾਂਦੇ ਆ ਕਿਸੇ ਦੀ ਬੈਟਰੀ ਚੋਰੀ ਹੋ ਗਈ, ਉਹ ਕੰਮ ਨਹੀਂ।
ਠੀਕ ਹੈ, ਵੀ ਜਮਾ ਇੱਥੋਂ ਲੌਕ ਆਪਦਾ ਲਾ ਕੇ ਬੰਦਾ ਜਿੱਥੇ ਮਰਜ਼ੀ ਤੁਰਿਆ ਫਿਰੇ, ਬੈਟਰੀ ਦਾ ਫਿਕਰ ਨਹੀਂ, ਬੈਟਰੀ ਦਾ ਫਿਕਰ ਨਹੀਂ ਮਿੱਤਰੋ।
ਹਾਂ, ਜਿੱਥੇ ਮਰਜ਼ੀ, ਬੈਟਰੀ ਤੇ ਫਿਕਰ ਨਹੀਂ।
ਬਾਕੀ ਪਲੇਟਫਾਰਮ ਲੱਗਿਆ ਵਾ ਵੀ ਪੂਰਾ ਸੋਹਣਾ। ਤੇ ਉਦੋਂ ਬਾਅਦ ਚ ਜੂ ਲਾ ਕੇ ਆਪਣਾ ਛਤਰੀ ਆ ਗਈ ਤੇ ਮਿਊਜ਼ਿਕ ਸਿਸਟਮ ਆ,
ਮਿਊਜ਼ਿਕ ਸਿਸਟਮ,
ਤੇ ਮਿਊਜ਼ਿਕ ਸਿਸਟਮ ਵੀ ਪੂਰਾ ਚੰਗਾ ਲੱਗਿਆ ਵਾ। ਤੇ ਸੁੱਕੇ ਬ੍ਰੇਕ ਆ, ਵੱਡੀ ਗੱਲ ਬ੍ਰੇਕਾਂ ਦਾ ਹੁੰਦਾ ਬੰਦੇ ਨੂੰ ਹਨਾ ਵੀ ਤੇਲ ਵਾਲੇ ਆ।
ਸੁੱਕੇ ਬ੍ਰੇਕ ਆ, ਐ ਨਹੀਂ ਹੈਗਾ ਕਿ ਜਿੱਥੇ ਦੱਬ ਤੇ ਰੁਕੂਗਾ ਨਹੀਂ, ਜਿਵੇਂ ਵਿੱਚ ਹੁੰਦਾ ਸੀ ਨਾਟਕਾਂ ਰੁਕਦੇ ਨਹੀਂ, ਜਿੱਥੇ ਬ੍ਰੇਕ ਦੱਬੋਗੇ ਉੱਥੇ ਹੀ ਖੜ ਜੂ।
ਠੀਕ ਹੈ, ਉੱਥੇ ਹੀ ਜਾਮ ਹੈ।
ਹਾਂ,
ਤੇ ਬਾਕੀ ਰਿੰਬ ਰੂੰਬ ਕਿਵੇਂ ਨਵੇਂ ਲਾਏ ਆ ਸਾਰੇ?
ਨਵੇਂ ਰਿਮ, ਨਵੇਂ ਵੇਟ, ਵੇਟ ਵੀ ਜਮਾ ਨਵੇਂ ਨੇ।
ਠੀਕ ਹੈ, ਵੇਟ ਵੀ ਨਵੇਂ ਆ ਤੇ ਰਿੰਬ ਵੀ ਨਵੇਂ ਆ ਤੇ ਵੇਟ ਰੀਜਨਲ ਆ ਨਾਲ ਦੇ।
ਹਾਂ, ਓਰੀਜਨਲ 911 ਦੇ।
ਤੇ ਇਹ ਕੰਪਨੀ ਕਨੋਂ ਪਹਿਲੇ ਦਿਨ ਤੋਂ ਹੀ ਆਉਂਦੇ ਸੀ ਵੇਟ ਮਿੱਤਰੋ, ਰਿੰਬ ਦੀ ਦੇਖ ਸਕਦੇ ਹੋ। ਬਾਕੀ ਜਿਹੜਾ ਪੇਂਟ ਜੋਬ ਆ, ਰੰਗ ਵਾਲਾ ਕੰਮ ਵੀ ਬਹੁਤ ਚੰਗਾ ਹੋਇਆ ਵਾ।
ਇਹ ਤੁਸੀਂ ਪੇਂਟ ਦਾ ਤਾਂ ਤੁਹਾਨੂੰ ਫੋਨ ਤੇ ਨਹੀਂ ਪਤਾ ਲੱਗਣਾ, ਜਿਹੜਾ ਬੰਦਾ ਕੋਲੇ ਆਊਗਾ ਉਹ ਗੱਲ ਕਰੂਗਾ ਪੇਂਟ ਬਾਰੇ।
ਠੀਕ ਹੈ। ਠੀਕ ਹੈ, ਤੇ ਮਗਰਿਆੜ ਤੇ ਟੈਂਕੀ ਨਵੀਂ ਆ ਲਾਤੀ।
ਮਗਰਾੜ ਤੇ ਟੈਂਕੀ ਨਵੀਂ,
ਤੇ ਇੱਕ ਚੀਜ਼ ਹੋਰ ਦੇਖੀ ਮੈਂ ਬਾਈ ਸੁਪਿੰਦਰ ਦੀ, ਜੇ ਕਹਿੰਦਾ ਪੁਰਾਣੀ ਲਾਈਟ ਕਿਸੇ ਪਾਸੋਂ ਜਿਵੇਂ ਕਹਿੰਦੀ ਨਵੀਂ ਲੈਣੀ ਹੁੰਦੀ ਤਾਂ ਮਿਲ ਜਾਂਦੀ ਸਸਤੀ, ਤੇ ਆ ਮਗਰਲੀਆਂ ਲਾਈਟਾਂ ਜਮਾ ਨਾਲ ਦੀਆਂ ਓਰੀਜਨਲ ਲੱਭ ਕੇ ਲਿਆਂਦੀਆਂ ਤੇ ਲੱਭ ਕੇ ਹੀ ਪੂਰੀਆਂ ਨਵੀਆਂ ਹੀ ਲਿਆਂਦੀਆਂ ਹਨਾ।
ਜਿੱਥੋਂ ਜਿਹੜੇ ਜਿਵੇਂ ਨਵੇਂ ਟਰੈਕਟਰ ਦੇ ਲੱਗਦੀਆਂ ਹੁੰਦੀਆਂ ਸੀ ਉਹ ਚੀਜ਼ਾਂ ਨੇ ਇਹ।
ਠੀਕ ਹੈ, ਜਦੋਂ ਕਹਿੰਦੇ ਏਜੰਸੀ 'ਚ ਪਹਿਲਾਂ ਬੰਦਾ ਕਢਾ ਕੇ ਲਿਆਉਂਦਾ ਸੀ 911 ਦੇ ਵੀ ਲਾਈਟ ਪਈ ਆ ਉਹ ਆ, ਉਹਦੇ ਵਾਲੀਆਂ ਲਾਈਟਾਂ ਨੇ।
ਹਾਂ ਹਾਂਜੀ ਹਾਂ, ਉਹੀ ਹੈ ਉਹੀ।
94 ਮਾਡਲ ਆ ਟਰੈਕਟਰ। ਤੇ ਬਾਕੀ ਜਿੰਨੀ ਚੀਜ਼ ਆ ਜਿਵੇਂ ਕਿੱਲੀਆਂ ਕੁੱਲੀਆਂ ਸਾਰੀਆਂ ਨਵੀਆਂ ਪਈਆਂ ਹੋਈਆਂ ਟਰੈਕਟਰ ਦੇ।
ਹੁੱਕ ਆਪਾਂ ਭਰਨੀ ਦਿੱਤੀ ਹੋਈ ਹੈ ਸਪੈਸ਼ਲ, ਕਿਉਂਕਿ ਆਪਣੇ ਕੋਲ ਜਿਹੜੀ ਟਰਾਲੀ ਆ ਉਹ ਆਮ ਹੁੱਕ 'ਚ ਨਹੀਂ ਪੈਂਦੀ।
ਠੀਕ ਹੈ। ਠੀਕ ਹੈ।
ਉਹਦੇ ਲਈ ਸਪੈਸ਼ਲ ਹੁੱਕ ਬਣਨੀ ਦਿੱਤੀ ਹੋਈ ਆ।
ਅੱਛਾ, ਹੁੱਕ ਬਣਨੀ ਦਿੱਤੀ ਵੀ ਆ, ਬਾਕੀ ਲਿੰਕਾਂ ਲੂੰਕਾਂ ਵੀ ਚੇਂਜ ਨੇ ਹਨਾ?
ਸਭ ਕੁਝ ਚੇਂਜ ਆ ਵੀਰੇ।
ਮਤਲਬ ਜਿਹੜੀ ਚੀਜ਼ ਐ ਜੇ ਸੀਗਾ ਵੀ ਰਿਪੇਅਰ ਹੋਣ ਵਾਲੀ, ਉਹ ਵੀ ਬਦਲੀ ਦਿੱਤੀ ਵੀ, ਜਮਾ ਤਸੱਲੀ ਵਾਲਾ ਕੰਮ ਹੀ ਕਰਤਾ।
ਮਾੜਾ ਜਿਹਾ ਵੀ ਕੁਛ, ਉਹ ਚੀਜ਼ ਨਵੀਂ ਆ।
ਠੀਕ ਹੈ, ਲਿੰਕਾਂ ਵੀ ਚੇਂਜ ਨੇ ਮਿੱਤਰੋ। ਬਾਕੀ ਜਿਵੇਂ ਕਹਿ ਦਈਏ ਇੰਜਣ ਦਾ ਵਰਕ ਓਕੇ, ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਸੁਪਿੰਦਰ ਕਿ ਨਵਾਂ ਟਰੈਕਟਰ ਇਹਦੇ ਵਿੱਚ ਪਾਤਾ।
ਨਵੇਂ ਨਾਲੋਂ ਵੀ ਮਹਿੰਗਾ ਪੈਂਦਾ ਜੀ।
ਠੀਕ ਹੈ, ਤੇ ਇਹ ਹੁਣ ਜੇ ਹੁਣ ਇਹਦੀ ਡਿਮਾਂਡ ਤੇ ਆਪਾਂ ਆ ਜਾਈਏ ਤਾਂ ਟਰੈਕਟਰ ਦੇਣਾ ਕਿੰਨੇ ਦਾ?
ਇਹ ਟਰੈਕਟਰ ਆਪਾਂ ਜੀ ਦਵਾਂਗੇ 11.25 ਲੱਖ ਰੁਪਏ ਦਾ ਜੀ।
ਠੀਕ ਹੈ, 11.25 ਲੱਖ ਰੁਪਏ ਦਾ ਟਰੈਕਟਰ ਇਹ ਮਿਲ ਜੂ ਮਿੱਤਰੋ, ਤੇ ਪੂਰਾ ਚੰਗਾ ਤਿਆਰ ਹੋਇਆ ਵਾ ਟਰੈਕਟਰ, 94 ਮਾਡਲ ਆ।
ਬੰਦਾ ਕਿ ਉੱਤੋਂ ਹੀ ਮੋਡੀਫਾਈ ਆ, ਬੰਦਾ ਚਲਾ ਚਲੂ ਕੇ ਤਸੱਲੀ ਕਰਕੇ, ਐ ਨਹੀਂ ਹੈਗਾ ਜਾਂਦਾ ਲੀਕ ਹੋ ਜੂ, ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊ।
ਫੁੱਲ ਗਾਰੰਟੀ ਇੰਜਨ ਗੀਅਰ ਦੀ ਵੀ।
ਡੀਜ਼ਲ ਪੰਪ A to Z ਚੀਜ਼ ਨਵੀਂ ਆ ਦੇਖੋ।
ਠੀਕ ਹੈ, ਆ ਡੀਜ਼ਲ ਪੰਪ ਜਿਹੜਾ ਮਿੱਤਰੋ ਜਮਾ ਨਵਾਂ ਲੱਗਿਆ ਵਾ ਟਰੈਕਟਰ ਦੇ। ਤੇ ਇੱਕ ਵਾਰੀ ਹੁਣ ਇਹਦਾ ਸਾਊਂਡ ਸੁਣਾ ਦੀਂ ਸੁਪਿੰਦਰਾ। ਠੀਕ ਹੈ। ਲੈ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ ਸਟਾਰਟ ਕਰਕੇ। ਬਾਕੀ ਲਾਈਟਾਂ ਲੂਟਾਂ ਪੂਰੀਆਂ, ਮੰਨ ਕੇ ਚੱਲੋ ਵੀ ਸੁਪਿੰਦਰ ਬਾਈ ਨੇ ਪੂਰੇ ਸ਼ੌਂਕ ਨਾਲ ਤਿਆਰ ਕਰਾਇਆ ਟਰੈਕਟਰ। ਤੇ ਸਟਾਰਟਿੰਗ ਦੇਖੋ ਟਰੈਕਟਰ ਦੀ। 11.5 ਲੱਖ ਰੁਪਈਆ ਜੀ, 11.5 ਲੱਖ ਰੁਪਈਆ। 94 ਮਾਡਲ ਆ ਮਿੱਤਰੋ, ਜਿਵੇਂ ਕਹਿ ਦਈਏ ਨਵਾਂ ਟਰੈਕਟਰ ਇਹਦੇ ਵਿੱਚ ਪਾਇਆ ਵਾ ਟਰੈਕਟਰ ਦੇ, ਇੰਨੀ ਤਸੱਲੀ ਨਾਲ ਤਿਆਰ ਹੋਇਆ ਵਾ ਟਰੈਕਟਰ।
ਜੇ ਟਰੈਕਟਰ ਜੇ ਟਰੈਕਟਰ ਰੋਡ ਤੇ ਜਾਂਦਾ, ਮੂਹਰਲਾ ਬੰਦਾ ਆਪੇ ਪਰੇ ਹੋ ਜਾਊ।
ਤੇ ਜਿੰਨੀ ਚੀਜ਼ ਆ ਠੀਕ ਹੈ।
ਕਿ ਪਤਾ ਨਹੀਂ ਕੀ ਆਉਂਦਾ, ਕਿ ਸਾਈਡ ਤੇ ਹੋ ਜਾ।
ਸੀ ਪਾਸੇ ਹੋ ਜੀ, ਹੈ ਨਾ ਵੀ ਫੁਕਦਾ ਆਉਂਦਾ ਕੁਛ। ਤੇ ਦੱਬ ਕੇ ਕਰ ਦਿਓ ਮਿੱਤਰੋ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਸੁਪਿੰਦਰ।
ਧੰਨਵਾਦ ਜੀ।